ਤਾਂ ਪਵਨ ਕੁਮਾਰ ਟੀਨੂ ਜੀ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਨੇ, ਮਹਿੰਦਰ ਸਿੰਘ ਕੇਪੀ ਹੁਣਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਨੇ। ਤਾਂ ਟੀਨੂ ਜੀ, ਇਹ ਇੱਕ ਬਾਪ ਦੇ ਲਈ ਸਭ ਤੋਂ ਵੱਡਾ ਸਦਮਾ ਹੈ। ਭਰੀ ਜਵਾਨੀ 'ਚ ਪੁੱਤ ਚਲਿਆ ਗਿਆ, ਅੱਜ ਸਿਵਾ ਬਦਲ ਰਿਹਾ ਹੈ। ਕੁਝ ਸਮਾਂ ਪਹਿਲਾਂ ਹੀ ਪਤਨੀ ਜਿਹੜੀ ਇਸ ਦੁਨੀਆ ਤੋਂ ਗਈ ਹੈ, ਅੱਜ ਫਿਰ ਉਹ ਇਕੱਲੇ ਰਹਿ ਗਏ ਨੇ। ਪਰਿਵਾਰ ਦੀ ਇਸ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਹੋ ਤੁਸੀਂ।
ਬਹੁਤ ਦੁੱਖ ਆ, ਮਤਲਬ ਸਭ ਦਾ ਇਸ ਵੇਲੇ ਮਨ ਭਰਿਆ ਹੋਇਆ। ਬਹੁਤ ਸ਼ਰੀਫ ਬੰਦੇ ਕੇਪੀ ਸਾਹਿਬ। ਇਹ ਬਹੁਤ ਦੁਖਦਾਈ ਘਟਨਾ ਹੋਈ ਹੈ, ਮਤਲਬ ਸ਼ਬਦ ਨਹੀਂ ਇਸ ਦੁੱਖ ਨੂੰ ਕਿੱਦਾਂ ਬਿਆਨ ਕਰੀਏ।
ਤਾਂ ਤੁਸੀਂ ਮਿਲੇ ਹੋ ਕੇਪੀ ਸਾਹਿਬ ਨੂੰ, ਫਿਰ ਵੀ ਕਿਵੇਂ ਦਿਲਾਸਾ ਦੇ ਰਹੇ ਹੋ, ਪਿਓ ਕਿਵੇਂ ਸੰਭਲੇਗਾ?
ਦਿਲਾਸੇ ਦੇ ਸਕਦੇ ਆਪਾਂ ਸਾਰੇ, ਤੁਸੀਂ ਵੀ ਦਿਲਾਸੇ ਦਿੰਦੇ ਆ, ਪਰ ਫਿਰ ਵੀ ਉਹਨਾਂ ਦਾ ਪਿਆਰਾ ਪੁੱਤਰ ਚਲੇ ਗਿਆ। ਬਹੁਤ ਬਹੁਤ ਜ਼ੁਲਮ ਹੋਇਆ ਪਰਿਵਾਰ ਨੂੰ, ਬਹੁਤ।
ਇਸ ਮਾਮਲੇ 'ਚ ਹੁਣ ਇਹ ਵੀ ਕਈ ਕਹਿ ਰਹੇ ਨੇ ਕਿ ਓਵਰ ਸਪੀਡਿੰਗ ਤੇ ਵੀ ਰੋਕ ਲੱਗਣੀ ਚਾਹੀਦੀ ਹੈ, ਜਿਹੜਾ ਥਾਂ ਥਾਂ ਤੇ ਨਾਕੇ ਲੱਗਦੇ ਨੇ ਰਾਤ ਨੂੰ, ਉਹਨੂੰ ਵੀ ਥੋੜੀ ਚੌਕਸੀ ਵਰਤਣੀ ਚਾਹੀਦੀ ਹੈ ਤਾਂ ਜੋ ਇਸ ਤਰੀਕੇ ਦਾ ਮਾਹੌਲ ਨਾ ਬਣੇ।
ਦੇਖੋ, ਇਹ ਮੈਂ ਤਾਂ ਸਮਝਦਾ ਰੋਡ ਟੈਰਰਿਜ਼ਮ ਹੈ। ਇਹ। ਸਪੀਡਿੰਗ ਦੀ ਗੱਲ ਕਰ ਲਈਏ, ਅਨੁਸ਼ਾਸਨ ਦੀ ਗੱਲ ਕਰ ਲਈਏ, ਇਹ ਸਭ ਨੂੰ ਪਰਿਵਾਰਾਂ 'ਚ ਬੈਠ ਕੇ ਵਿਚਾਰ ਕਰਨਾ ਪਊਗਾ ਬਈ ਇਹਨਾਂ ਐਕਸੀਡੈਂਟਸ ਵਾਸਤੇ, ਬੇਵਕਤ ਮੌਤਾਂ ਵਾਸਤੇ ਕੌਣ ਜ਼ਿੰਮੇਵਾਰ ਹੈ? ਸਭ ਨੂੰ ਵਿਚਾਰ ਕਰਨਾ ਪਊ। ਇਹ ਬਹੁਤ ਦਿਲ ਹਿਲਾਊ, ਦਿਲ ਕੰਬਾਊ ਘਟਨਾ ਹੋਈ, ਜ਼ੁਲਮ ਹੋਇਆ ਇਹ।
ਤੁਸੀਂ ਨਿੱਜੀ ਤੌਰ ਤੇ ਵੀ ਵਿਚਰਦੇ ਹੋ ਪਰਿਵਾਰ ਦੇ ਨਾਲ ਵੀ, ਹਨਾ, ਬੜੀ ਨੇੜਤਾ ਹੈ ਤੁਹਾਡੀ, ਤੁਸੀਂ ਇੱਕੋ ਹੀ ਹਲਕੇ ਤੋਂ ਵਿਚਰੇ ਹੋ, ਕੰਮ ਵੀ ਕਰਦੇ ਹੋ, ਹਨਾ, ਤਾਂ ਕਿਵੇਂ ਦੇ ਸੀ ਜਦੋਂ ਘਰੇ ਆਉਣਾ ਜਾਣਾ ਸੀਗਾ? ਰਿਚੀ ਦੇ ਨਾਲ ਤੁਹਾਡੀ ਮੁਲਾਕਾਤ ਕੋਈ ਹੁੰਦੀ ਸੀਗੀ ਪਹਿਲਾਂ?
ਇਦਾਂ ਫੰਕਸ਼ਨਸ ਵਗੈਰਾ ਤੇ ਬਹੁਤ ਵਾਰੀ ਮੁਲਾਕਾਤ ਹੋਈ। ਬੜਾ ਪਿਆਰਾ ਬੱਚਾ ਸੀ, ਬੜਾ ਚੰਗਾ ਸੁਭਾਅ ਸੀ ਉਹਦਾ। ਜਿਵੇਂ ਸਿਆਸੀ ਲੋਕਾਂ ਦੇ ਬੱਚੇ ਹੁੰਦੇ ਆ, ਬੜੇ ਹਾਈ ਪ੍ਰੋਫਾਈਲ, ਇਸ ਤਰ੍ਹਾਂ ਦਾ ਤਾਂ ਹੈ ਹੀ ਨਹੀਂ ਨਾ ਬੱਚਾ। ਬੜਾ ਸੈਂਸੀਬਲ ਬੱਚਾ ਸੀਗਾ। ਬਹੁਤ ਘਾਟਾ ਪਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬਹੁਤ, ਮਤਲਬ ਸਾਰੇ ਜਿੰਨੇ ਵੀ ਇੱਥੇ ਹਜ਼ਾਰਾਂ ਲੋਕ ਆਏ ਆ, ਸਭ ਦੇ ਮਨਾਂ 'ਚ ਬਹੁਤ ਜ਼ਿਆਦਾ ਇਸ ਵੇਲੇ ਸੋਗ ਆ, ਵਿਰਾਗ ਆ ਇਸ ਵੇਲੇ ਬਹੁਤ।
ਜੀ, ਤਾਂ ਬਿਲਕੁਲ ਇਹ ਪਵਨ ਕੁਮਾਰ ਟੀਨੂ ਜੀ ਗੱਲਬਾਤ ਕੀਤੀ ਹੈ। ਸੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਵਾਸਤੇ ਇੱਥੇ ਪਹੁੰਚੇ ਹੋਏ ਨੇ, ਦੁੱਖ ਦੀ ਘੜੀ ਹੈ। ਤਾਂ ਪਵਨ ਕੁਮਾਰ ਟੀਨੂ ਜੀ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਨੇ, ਮਹਿੰਦਰ ਸਿੰਘ ਕੇਪੀ ਹੁਣਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਨੇ। ਤਾਂ ਟੀਨੂ ਜੀ, ਇਹ ਇੱਕ ਬਾਪ ਦੇ ਲਈ ਸਭ ਤੋਂ ਵੱਡਾ ਸਦਮਾ ਹੈ। ਭਰੀ ਜਵਾਨੀ 'ਚ ਪੁੱਤ ਚਲਿਆ ਗਿਆ, ਅੱਜ ਸਿਵਾ ਬਦਲ ਰਿਹਾ ਹੈ। ਕੁਝ ਸਮਾਂ ਪਹਿਲਾਂ ਹੀ ਪਤਨੀ ਜਿਹੜੀ ਇਸ ਦੁਨੀਆ ਤੋਂ ਗਈ ਹੈ, ਅੱਜ ਫਿਰ ਉਹ ਇਕੱਲੇ ਰਹਿ ਗਏ ਨੇ। ਪਰਿਵਾਰ ਦੀ ਇਸ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਹੋ ਤੁਸੀਂ।
ਬਹੁਤ ਦੁੱਖ ਆ, ਮਤਲਬ ਸਭ ਦਾ ਇਸ ਵੇਲੇ ਮਨ ਭਰਿਆ ਹੋਇਆ। ਬਹੁਤ ਸ਼ਰੀਫ ਬੰਦੇ ਕੇਪੀ ਸਾਹਿਬ।
ਇਹ ਬਹੁਤ ਦੁਖਦਾਈ ਘਟਨਾ ਹੋਈ ਹੈ। ਤਾਂ ਸ਼ਬਦ ਨਹੀਂ ਇਸ ਦੁੱਖ ਨੂੰ ਕਿੱਦਾਂ ਬਿਆਨ ਕਰੀਏ।
ਤਾਂ ਤੁਸੀਂ ਮਿਲੇ ਹੋ ਕੇਪੀ ਸਾਹਿਬ ਨੂੰ, ਫਿਰ ਵੀ ਕਿਵੇਂ ਦਿਲਾਸਾ ਦੇ ਰਹੇ ਹੋ, ਪਿਓ ਕਿਵੇਂ ਸੰਭਲੇਗਾ?
ਦਿਲਾਸੇ ਦੇ ਸਕਦੇ ਆਪਾਂ ਸਾਰੇ, ਤੁਸੀਂ ਵੀ ਦਿਲਾਸੇ ਦਿੰਦੇ ਆ, ਪਰ ਫਿਰ ਵੀ ਉਹਨਾਂ ਦਾ ਪਿਆਰਾ ਪੁੱਤਰ ਚਲੇ ਗਿਆ। ਬਹੁਤ ਬਹੁਤ ਜ਼ੁਲਮ ਹੋਇਆ ਪਰਿਵਾਰ ਨੂੰ, ਬਹੁਤ।
ਇਸ ਮਾਮਲੇ 'ਚ ਹੁਣ ਇਹ ਵੀ ਕਈ ਕਹਿ ਰਹੇ ਨੇ ਕਿ ਓਵਰ ਸਪੀਡਿੰਗ ਤੇ ਵੀ ਰੋਕ ਲੱਗਣੀ ਚਾਹੀਦੀ ਹੈ, ਜਿਹੜਾ ਥਾਂ ਥਾਂ ਤੇ ਨਾਕੇ ਲੱਗਦੇ ਨੇ ਰਾਤ ਨੂੰ, ਉਹਨੂੰ ਵੀ ਥੋੜੀ ਚੌਕਸੀ ਵਰਤਣੀ ਚਾਹੀਦੀ ਹੈ ਤਾਂ ਜੋ ਇਸ ਤਰੀਕੇ ਦਾ ਮਾਹੌਲ ਨਾ ਬਣੇ।
ਦੇਖੋ, ਇਹ ਮੈਂ ਤਾਂ ਸਮਝਦਾ ਰੋਡ ਟੈਰਰਿਜ਼ਮ ਹੈ। ਇਹ। ਸਪੀਡਿੰਗ ਦੀ ਗੱਲ ਕਰ ਲਈਏ, ਅਨੁਸ਼ਾਸਨ ਦੀ ਗੱਲ ਕਰ ਲਈਏ, ਇਹ ਸਭ ਨੂੰ ਪਰਿਵਾਰਾਂ 'ਚ ਬੈਠ ਕੇ ਵਿਚਾਰ ਕਰਨਾ ਪਊਗਾ ਬਈ ਇਹਨਾਂ ਐਕਸੀਡੈਂਟਸ ਵਾਸਤੇ, ਬੇਵਕਤ ਮੌਤਾਂ ਵਾਸਤੇ ਕੌਣ ਜ਼ਿੰਮੇਵਾਰ ਹੈ? ਸਭ ਨੂੰ ਵਿਚਾਰ ਕਰਨਾ ਪਊ। ਇਹ ਬਹੁਤ ਦਿਲ ਹਿਲਾਊ, ਦਿਲ ਕੰਬਾਊ ਘਟਨਾ ਹੋਈ, ਜ਼ੁਲਮ ਹੋਇਆ ਇਹ।
ਤੁਸੀਂ ਨਿੱਜੀ ਤੌਰ ਤੇ ਵੀ ਵਿਚਰਦੇ ਹੋ ਪਰਿਵਾਰ ਦੇ ਨਾਲ ਵੀ, ਹਨਾ? ਬੜੀ ਨੇੜਤਾ ਹੈ ਤੁਹਾਡੀ, ਤੁਸੀਂ ਇੱਕੋ ਹੀ ਹਲਕੇ ਤੋਂ ਵਿਚਰੇ ਹੋ, ਕੰਮ ਵੀ ਕਰਦੇ ਹੋ, ਹਨਾ? ਤਾਂ ਕਿਵੇਂ ਦੇ ਸੀ ਜਦੋਂ ਘਰੇ ਆਉਣਾ ਜਾਣਾ ਸੀਗਾ? ਰਿਚੀ ਦੇ ਨਾਲ ਤੁਹਾਡੀ ਮੁਲਾਕਾਤ ਕੋਈ ਹੁੰਦੀ ਸੀਗੀ ਪਹਿਲਾਂ?
ਇਦਾਂ ਫੰਕਸ਼ਨਸ ਵਗੈਰਾ ਤੇ ਬਹੁਤ ਵਾਰੀ ਮੁਲਾਕਾਤ ਹੋਈ। ਬੜਾ ਪਿਆਰਾ ਬੱਚਾ ਸੀ, ਬੜਾ ਚੰਗਾ ਸੁਭਾਅ ਸੀ ਉਹਦਾ। ਜਿਵੇਂ ਸਿਆਸੀ ਲੋਕਾਂ ਦੇ ਬੱਚੇ ਹੁੰਦੇ ਆ, ਬੜੇ ਹਾਈ ਪ੍ਰੋਫਾਈਲ, ਇਸ ਤਰ੍ਹਾਂ ਦਾ ਤਾਂ ਹੈ ਹੀ ਨਹੀਂ ਨਾ ਬੱਚਾ। ਬੜਾ ਸੈਂਸੀਬਲ ਬੱਚਾ ਸੀਗਾ। ਬਹੁਤ ਘਾਟਾ ਪਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬਹੁਤ ਮਤਲਬ ਸਾਰੇ ਜਿੰਨੇ ਵੀ ਇੱਥੇ ਹਜ਼ਾਰਾਂ ਲੋਕ ਆਏ ਆ, ਸਭ ਦੇ ਮਨਾਂ 'ਚ ਬਹੁਤ ਜ਼ਿਆਦਾ ਇਸ ਵੇਲੇ ਸੋਗ ਆ, ਵਿਰਾਗ ਹੈ ਇਸ ਵੇਲੇ ਬਹੁਤ।
ਜੀ, ਤਾਂ ਬਿਲਕੁਲ ਇਹ ਪਵਨ ਕੁਮਾਰ ਟੀਨੂੰ ਜੀ ਗੱਲਬਾਤ ਕੀਤੀ ਹੈ। ਸੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਵਾਸਤੇ ਇੱਥੇ ਪਹੁੰਚੇ ਹੋਏ ਨੇ। ਦੁੱਖ ਦੀ ਘੜੀ ਹੈ।